ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਆਮ ਆਦਮੀ ਪਾਰਟੀ ਆਮ ਆਦਮੀ।
ਜਿੰਦਾਬਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਅੱਜ ਦੇ ਜ਼ੋਨ ਤੋਂ, ਪਿੰਡ ਤੋਂ ਉਹਨਾਂ ਦੇ ਵੀ ਸਰਪੰਚ ਸਾਹਿਬ, ਉਹਨਾਂ ਦੇ ਨਾਲ ਮੈਂਬਰ ਸਾਹਿਬਾਨ ਤੇ ਬਾਕੀ ਹੋਰ ਨੁਮਾਇੰਦੇ ਸੱਜਣਾਂ ਦੇ ਤੇ ਖੈਰਾਬਾਦ ਤੋਂ ਸਾਡੇ ਸਰਪੰਚ ਸਾਹਿਬ, ਲੰਬੜਦਾਰ ਸਾਹਿਬ, ਮੈਂ ਸਾਰਿਆਂ ਦਾ ਆਪਣੇ ਪਿੰਡ ਵੱਲੋਂ, ਪੂਰੀ ਪੰਚਾਇਤ ਵੱਲੋਂ ਜੀ ਆਇਆਂ ਕਹਿੰਦਾ। ਤੇ ਉਹਨਾਂ ਦੇ ਨਾਲ ਸਾਡੇ ਇਸ ਹਮਜ਼ਾ ਜ਼ੋਨ ਤੋਂ ਸਾਡੇ ਬਲਾਕ ਸੰਮਤੀ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਦੇ ਪਿੰਡ ਵਿੱਚ ਚਰਨ ਪਾਏ ਆ। ਸੋ ਸਾਡੇ ਅੱਜ ਦਾ ਜੋ ਸਾਡੇ ਪੰਜਾਂ ਪਿੰਡਾਂ ਦਾ ਜ਼ੋਨ ਆ, ਹਮਜ਼ਾ, ਖੈਰਾਬਾਦ, ਕੋਟਲੀ, ਜੰਡ ਤੇ ਬਾਲਾ ਕੁੱਲੀਆਂ। ਸੋ ਸਾਡੇ ਵਿੱਚ ਅੱਜ ਜੇ ਸਾਡੇ ਪ੍ਰਧਾਨ ਸਾਹਿਬ ਬੈਠੇ ਆ, ਉਹਨਾਂ ਨੂੰ ਅਸੀਂ ਆਪਣੇ ਉਮੀਦਵਾਰ ਸਾਡੇ ਪਿੰਡ ਬਾਲਾ ਕੁੱਲੀਆਂ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਡਿੰਪਲ ਕੌਰ ਜੀ ਖਲੋਤੇ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਝਾੜੂ ਆ। ਤੇ ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਨਵਦੀਪ ਸਿੰਘ ਜੀ ਰਿੰਪਾ ਜੀ, ਉਹਨਾਂ ਦਾ ਵੀ ਚੋਣ ਨਿਸ਼ਾਨ ਝਾੜੂ ਆ। ਸੋ ਮੇਰੀ ਬੇਨਤੀ ਆ ਕਿ ਆਪਾਂ ਜਿੰਨੀਆਂ ਸੰਗਤਾਂ ਬੈਠੀਆਂ ਆ, ਅੱਜ ਅਸੀਂ ਇਸ ਆਮ ਆਦਮੀ ਪਾਰਟੀ ਦੇ ਹੱਥ ਮਜ਼ਬੂਤ ਕਰਨੇ ਆ। ਬਾਕੀ ਜਿਹੜੇ ਸਾਡੇ ਪਿੰਡਾਂ ਦੇ ਕੰਮ ਆ, ਸਾਰੇ ਹੁੰਦੇ ਆ, ਹੁੰਦੇ ਆਏ ਵੀ ਆ। 24 ਘੰਟੇ ਦਰਵਾਜ਼ੇ ਖੁੱਲ੍ਹੇ ਆ, ਕੰਮ ਸਾਰੇ ਹੋਣੇ ਆ, ਪਰ ਅਸੀਂ ਇਹਨਾਂ ਦੇ ਹੱਥ ਹੁਣ ਵੀ ਮਜ਼ਬੂਤ ਕਰਨੇ ਆ। ਸੋ ਮੈਂ ਜ਼ਿਆਦਾ ਨਹੀਂ ਕਹਿੰਦਾ ਤੇ ਹੁਣ ਮੈਂ ਟਾਈਮ ਦਾਂਗਾ ਕਿ ਆਪਣੇ ਸਾਡੇ ਜਿਹੜੇ ਹਲਕਾ ਦੇ ਆਪਣੇ ਨਵਦੀਪ ਸਿੰਘ ਜੀ ਰਿੰਪਾ ਜੀ ਆ, ਉਹ 2 ਮਿੰਟ ਮਾਈਕ ਤੇ ਆਉਣ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਪਾਰਟੀ ਦਸੂਹਾ ਦੇ ਸਰਪ੍ਰਸਤ ਬਾਬਾ ਬੋਹੜ ਸਰਦਾਰ ਜਗਮੋਹਨ ਸਿੰਘ ਜੀ ਬੱਬੂ ਘੁੰਮਣ, ਉਹਨਾਂ ਦੇ ਨਾਲ ਬੈਠੀ ਸਾਰੀ ਹੀ ਆਮ ਆਦਮੀ ਪਾਰਟੀ ਦਸੂਹਾ ਦੀ ਸੀਨੀਅਰ ਲੀਡਰਸ਼ਿਪ, ਨਾਲ ਹੀ ਬੈਠੇ ਪਿੰਡ ਬਾਲਾ ਕੁੱਲੀਆਂ ਤੋਂ ਸਰਪੰਚ ਸਾਹਿਬ, ਸਾਹਮਣੇ ਬੈਠੀ ਸਾਰੀ ਹੀ ਸਮੂਹ ਸਾਧ ਸੰਗਤ ਬਾਲਾ ਕੁੱਲੀਆਂ, ਆਲੇ ਦੁਆਲੇ ਤੋਂ ਆਏ ਪਤਵੰਤੇ ਸੱਜਣ, ਸਭ ਤੋਂ ਪਹਿਲਾਂ ਗੁਰੂ ਫਤਿਹ ਦੀ ਸਾਂਝ ਪਾਈਏ। ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਦਾ ਮੇਨ ਮੰਤਵ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਸੰਮਤੀ ਦੀ ਇਲੈਕਸ਼ਨ, ਜੋ ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਇਸ ਦੇ ਸਬੰਧ ਦੇ ਵਿੱਚ ਜੋ ਚੋਣ ਪ੍ਰਚਾਰ ਹੈ, ਇੱਕ ਦੋ ਦਿਨ ਸਿਰਫ ਰਹਿ ਗਏ ਹਨ, ਪੂਰੇ ਸਿਖਰਾਂ ਤੇ ਪਹੁੰਚ ਰਿਹਾ ਹੈ। ਸਾਡੀ ਜੋ ਇਸ ਬੇਟ ਏਰੀਏ ਦੀ ਜਿੰਨੇ ਵੀ ਪਿੰਡਾਂ ਦੀ ਕਮਾਂਡ ਹੈ ਚੋਣ ਪ੍ਰਚਾਰ ਦੀ, ਉਹ ਐਮਐਲਏ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਦੇ ਪਿਤਾ ਜੀ ਸਰਦਾਰ ਜਗਮੋਹਨ ਸਿੰਘ ਜੀ ਬੱਬੂ ਘੁੰਮਣ ਅਤੇ ਉਹਨਾਂ ਦੇ ਨਾਲ ਸਾਰੀ ਟੀਮ, ਜਿਹੜੇ ਕਿ ਮੇਰੇ ਨਾਲ ਸਾਰੀ ਹੀ ਟੀਮ ਦੀ ਕਮਾਂਡ ਜਿਹੜੀ ਹੈ ਆਪਣੇ ਹੱਥਾਂ ਵਿੱਚ ਲਿੱਤੀ ਹੋਈ ਹੈ। ਜੋ ਪਿਛਲੇ 4 ਦਿਨਾਂ ਤੋਂ ਇਹ ਸਾਡੇ ਨਗਰਾਂ ਦੀ ਜੋ ਚੋਣ ਮੁਹਿੰਮ ਹੈ, ਅੱਜ ਤੁਹਾਡੇ ਨਗਰ ਬਾਲਾ ਕੁੱਲੀਆਂ ਵਿੱਚ ਪਹੁੰਚੇ ਹਾਂ। ਦੇ ਕੈਂਡੀਡੇਟ ਹਨ, ਉਹਨਾਂ ਦੀ ਚੋਣ ਮੁਹਿੰਮ ਵਿੱਚ ਦੋ ਤਿੰਨ ਵਾਰ ਇਹਨਾਂ ਦੇ ਨਾਲ ਆਉਣ ਦਾ ਮੌਕਾ ਮਿਲਿਆ। ਮੇਰੇ ਜਿੰਨੇ ਵੀ ਝਿੰਗੜ ਕਲਾਂ ਜ਼ੋਨ ਦੇ ਜਿੰਨੇ ਵੀ ਹਲਕੇ ਹਨ, ਸਾਰਿਆਂ ਦੇ ਵਿੱਚ ਹੀ ਸਾਰੇ ਹੀ ਸਾਡੇ ਕੈਂਡੀਡੇਟ ਔਰ ਸਾਰੇ ਹੀ ਨਾਲ ਉਹਨਾਂ ਦੇ ਜਿੰਨੇ ਵਰਕਰ ਹਨ, ਸੀਨੀਅਰ ਵਰਕਰ ਹਨ, ਸਾਰੇ ਹੀ ਬਹੁਤ ਵੱਧ ਚੜ੍ਹ ਕੇ ਮਿਹਨਤ ਕਰ ਰਹੇ ਹਨ। ਉਸੇ ਹੀ ਤਰ੍ਹਾਂ ਤੁਹਾਡੇ ਹਲਕੇ ਦੀ ਜੋ ਤੁਹਾਡੇ ਜ਼ੋਨ ਬਾਲਾ ਕੁੱਲੀਆਂ ਦੇ ਵਿੱਚ ਜੋ ਜਿੱਥੇ ਅਸੀਂ ਅੱਜ ਆਏ ਹਾਂ, ਇੱਥੇ ਵੀ ਇਹ ਸਭ ਤੋਂ ਵੱਡਾ ਇਕੱਠ ਹੈ ਜੋ ਇਹਨਾਂ ਦੀ ਕੀਤੀ ਹੋਈ ਮਿਹਨਤ ਦੀ ਜੋ ਇਕੱਤਰਤਾ ਹੈ ਅੱਜ ਦੀ, ਇਹਨਾਂ ਦੀ ਕੀਤੀ ਹੋਈ ਮਿਹਨਤ ਦਾ ਫਲ ਹੈ, ਪ੍ਰਤੀਕ ਹੈ ਕਿ ਜੋ ਤੁਸੀਂ ਅੱਜ ਐਡੇ ਵੱਡੇ ਇਕੱਠ ਦੇ ਰੂਪ ਵਿੱਚ ਇੱਥੇ ਇਕੱਤਰ ਹੋਏ ਹੋ। ਪਿਆਰੇ ਸਾਥੀਓ, ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੋਣ ਜਾ ਰਹੀ ਹੈ 14 ਤਰੀਕ ਦਿਨ ਐਤਵਾਰ ਨੂੰ, ਸਾਨੂੰ ਸਾਰਿਆਂ ਨੂੰ ਹੀ ਪਤਾ ਹੈ ਕਿ ਸਾਡੀ ਆਮ ਆਦਮੀ ਪਾਰਟੀ ਦਾ ਚੋਣ ਨਿਸ਼ਾਨ ਹੈ ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਦਾ, ਉਹ ਝਾੜੂ ਹੈ। ਪਰ ਮੈਂ ਇੱਕ ਗੱਲ ਜ਼ਰੂਰ ਕਹਾਂਗਾ ਕਿ ਇਹ ਜੋ ਚੋਣ ਹੈ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ, ਇਹ 2027 ਦੇ ਵਿੱਚ ਜੋ ਵਿਧਾਨ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਉਸ ਚੋਣ ਵਾਸਤੇ ਜੋ ਪਿਛਲੇ 3.5, 3.75 ਸਾਲ ਜੋ ਤੁਹਾਡੇ ਹਲਕੇ ਦੇ ਨੌਜਵਾਨ ਵਿਧਾਇਕ ਐਡਵੋਕੇਟ ਕਰਮਵੀਰ ਸਿੰਘ ਜੀ ਘੁੰਮਣ, ਜਿਨ੍ਹਾਂ ਨੂੰ ਤੁਸੀਂ 2022 ਦੇ ਵਿੱਚ ਬਹੁਤ ਵੱਡੀ ਤਾਦਾਦ ਦੇ ਵਿੱਚ ਵੋਟਾਂ ਪਾ ਕੇ ਜੋ ਦਸੂਹੇ ਦੀ ਸਾਰੀ ਸ਼ਕਤੀ ਸੀ ਡਿਵੈਲਪਮੈਂਟ ਵਾਸਤੇ, ਵਿਕਾਸ ਵਾਸਤੇ, ਦਸੂਹਾ ਹਲਕੇ ਦੀ ਕਮਾਂਡ ਜੋ ਘੁੰਮਣ ਪਰਿਵਾਰ ਦੇ ਹੱਥ ਵਿੱਚ ਦਿੱਤੀ ਸੀ। ਜੋ ਇਹ ਇਲੈਕਸ਼ਨ ਦੀ ਕੜੀ ਹੈ, ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਹੈ, ਇਸ ਦੇ ਨਾਲ ਜੋ ਚੋਣ ਹੋਣ ਜਾ ਰਹੀ ਹੈ, ਜੇਕਰ ਅਸੀਂ ਉਹਨਾਂ ਦੇ ਵਿਕਾਸ ਕੰਮਾਂ ਨੂੰ ਦੇਖਦੇ ਹੋਏ ਜਿੰਨੇ ਵੀ ਉਹਨਾਂ ਦੇ ਉਮੀਦਵਾਰ ਹਨ, ਚਾਹੇ ਉਹ ਜ਼ਿਲ੍ਹਾ ਪ੍ਰੀਸ਼ਦ ਦੇ ਹਨ, ਚਾਹੇ ਉਹ ਬਲਾਕ ਸੰਮਤੀ ਦੇ ਹਨ, ਜਿੰਨੇ ਵੀ ਦਸੂਹਾ ਹਲਕੇ ਦੇ ਉਮੀਦਵਾਰ ਬਲਾਕ ਲੜ ਰਹੇ ਹਨ ਇਲੈਕਸ਼ਨ ਤੋਂ ਲੈ ਕੇ ਸ਼ਾਮ ਦੇ 4-5 ਵਜੇ ਤੱਕ ਜੋ ਹਰ ਵੇਲੇ ਆਪਣੇ ਸ਼ਹਿਰ ਵਾਲੇ ਦਫ਼ਤਰ ਦੇ ਵਿੱਚ ਤੁਹਾਡੀਆਂ ਸਮੱਸਿਆਵਾਂ ਸੁਣਨ ਵਾਸਤੇ ਹਾਜ਼ਰ ਰਹਿੰਦੇ ਹਨ।
ਨੇ ਤੁਹਾਨੂੰ ਆਪਣੇ ਸਾਰੇ ਵਿਚਾਰ ਦੱਸੇ ਹਨ ਤੇ ਹੁਣ ਮੈਂ ਬੇਨਤੀ ਕਰਾਂਗਾ ਕਿ ਆਪਣੇ ਗਾਲੋਵਾਲ ਦੇ ਸਰਪੰਚ ਸਾਹਿਬ ਦਿਲਬਾਗ ਸਿੰਘ ਜੀ, ਉਹ 2 ਮਿੰਟ ਆਪਣੇ ਵਿਚਾਰ ਵਿਅਕਤ ਕਰਨ।
ਐਮਐਲਏ ਵੀ ਕਰਮਵੀਰ ਸਿੰਘ ਜੀ ਸਾਡਾ, ਸਰਪੰਚ ਵੀ ਤੁਹਾਡਾ। ਹੁਣ ਕਸਰ ਰਹਿ ਗਈ ਹੈ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਮੈਂਬਰ ਦੀ। ਜਗਮੋਹਨ ਸਿੰਘ ਜੀ ਬੱਬੂ ਘੁੰਮਣ, ਜਗਮੋਹਨ ਸਿੰਘ ਜੀ ਬੱਬੂ ਘੁੰਮਣ, ਕਰਮਵੀਰ ਸਿੰਘ ਜੀ ਘੁੰਮਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਸਟੇਜ ਤੇ ਬਿਰਾਜਮਾਨ ਆਮ ਆਦਮੀ ਪਾਰਟੀ ਦੀ ਸਮੁੱਚੀ ਲੀਡਰਸ਼ਿਪ, ਮੇਰੇ ਸਾਹਮਣੇ ਬੈਠੇ ਬਹੁਤ ਹੀ ਸਤਿਕਾਰਯੋਗ ਪਿੰਡ ਬਾਲਾ ਕੁੱਲੀਆਂ ਦੇ ਮੇਰੇ ਵੀਰੋ, ਬਹੁਤ ਸਤਿਕਾਰਯੋਗ ਮੇਰੀਓ ਭੈਣੋ, ਨੌਜਵਾਨੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜਾ ਲੰਮਾ ਸਮਾਂ ਹੋ ਗਿਆ ਤੁਹਾਨੂੰ ਵੋਟਾਂ ਪਾਉਂਦਿਆਂ। ਪਿਛਲੇ ਅੱਜ ਤੋਂ 6 ਸਾਲ ਪਹਿਲਾਂ ਤੁਸੀਂ ਵੋਟਾਂ ਪਾਈਆਂ ਸੀ ਬਲਾਕ ਸੰਮਤੀ ਦੀਆਂ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ। ਤੁਸੀਂ ਬਲਾਕ ਸੰਮਤੀ ਮੈਂਬਰ ਵੀ ਜਿਤਾਇਆ, ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਵੀ ਜਿਤਾਇਆ। ਮੈਂ ਆਪਣੀਆਂ ਭੈਣਾਂ ਨੂੰ ਤੇ ਆਪਣੇ ਵੀਰਾਂ ਨੂੰ ਪੁੱਛਣਾ ਚਾਹੁੰਦਾ, ਜਿਹੜਾ ਤੁਸੀਂ ਬਲਾਕ ਸੰਮਤੀ ਦਾ ਮੈਂਬਰ ਜਿਤਾਇਆ, ਉਹਦੇ ਨਾਂ ਦਾ ਤੁਹਾਨੂੰ ਪਤਾ? ਕਿਰਪਾ ਕਰਕੇ ਕੋਈ ਜਾਣਦਾ ਉਹਦਾ ਨਾਂ ਕੀ ਹੈ? ਸ਼ਾਇਦ ਤੁਹਾਡੇ ਪਿੰਡੋਂ ਹੀ ਉਹ ਇਲੈਕਸ਼ਨ ਲੜੀ ਸੀ ਤੇ ਅੱਜ ਤੱਕ ਉਹ ਤੁਹਾਡੇ ਕਦੇ ਸੁੱਖ ਦੁੱਖ ਵਿੱਚ ਸ਼ਾਮਲ ਨਹੀਂ ਹੋਇਆ। ਜ਼ਿਲ੍ਹਾ ਪ੍ਰੀਸ਼ਦ ਭੇਜਿਆ, ਉਹ ਜਿੱਤ ਗਿਆ ਕਾਂਗਰਸ ਦਾ ਉਮੀਦਵਾਰ। ਜਿੱਤਣ ਤੋਂ ਬਾਅਦ ਐਸਸੀ ਕੋਟੇ ਦੇ ਵਿੱਚ ਉਹਨੂੰ ਚੇਅਰਮੈਨੀ ਮਿਲ ਗਈ, ਗੱਡੀ ਵਾਲੀ ਕਾਰ ਮਿਲ ਗਈ, ਗੱਡੀ ਮਿਲ ਗਈ ਲਾਲ ਬੱਤੀ ਵਾਲੀ, ਡਰਾਈਵਰ ਫ੍ਰੀ ਮਿਲਿਆ। ਪਰ ਮੈਂ ਭੈਣਾਂ ਨੂੰ ਜਾਂ ਭਰਾਵਾਂ ਨੂੰ ਪੁੱਛਾਂ, ਵੱਡਾ ਇਕੱਠ ਹੈ, ਤੁਸੀਂ ਉਹਦਾ ਨਾਂ ਦੱਸ ਸਕਦੇ ਹੋ ਕਿ ਉਹ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਕਿਹੜਾ ਸੀ? ਦੱਸੋ ਭਰਾਵੋ, ਕਿਸੇ ਨੂੰ ਯਾਦ ਹੈ? ਲਾਲੀ ਭਾਜੀ ਦੱਸੋ, ਲੱਖੇ ਭਾਜੀ ਬੈਠੇ ਆ, ਪਰ ਪੁਰਾਣੇ ਸਰਪੰਚ ਨੇ।
ਮੈਂ ਬਹੁਤਾ ਨਹੀਂ ਜਾਣਦਾ, ਇੱਕ ਵਾਰੀ ਸਰਪੰਚ ਅੱਗੇ ਬੈਠਾ ਵੇਖਿਆ ਥਾਣੇ।
ਮੇਰੇ ਕਹਿਣ ਤੋਂ ਭਾਵ ਉਹ ਭੂਸ਼ਾ ਪਿੰਡ ਦਾ ਸੀ, ਉਹ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣਿਆ ਤੇ 5 ਸਾਲ ਉਹ ਨਾ ਤਾਂ ਕਿਤੇ ਤੁਹਾਡੇ ਸੁੱਖ ਵਿੱਚ ਜ਼ਿਲ੍ਹਾ ਪ੍ਰੀਸ਼ਦ ਦਾ ਚੇਅਰਮੈਨ ਬਣ ਗਿਆ, ਨਾ ਹੀ ਤੁਹਾਨੂੰ ਕਦੀ ਮਿਲਿਆ।
ਬਲਾਕ ਸੰਮਤੀ ਦੇ ਇਲੈਕਸ਼ਨਾਂ ਦੇ ਵਿੱਚ ਜਿਹੜਾ ਡਿਪਟੀ ਚੀਫ ਮਿਨਿਸਟਰ ਪੰਜਾਬ ਦਾ ਜਿਹੜੇ ਰਹੇ ਆ ਸੁਖਬੀਰ ਸਿੰਘ ਬਾਦਲ, ਕਾਂਗਰਸ ਦੇ ਰਾਜਾ ਵੜਿੰਗ ਜੀ, ਚੰਨੀ, ਬਾਜਵਾ ਸਾਹਿਬ ਪਿੰਡਾਂ ਦੇ ਵਿੱਚ ਜਾ ਕੇ ਨਾ ਬਲਾਕ ਸੰਮਤੀ ਦੀਆਂ ਵੋਟਾਂ ਮੰਗਦੇ ਆ। ਇਹ ਸਾਰੀ ਜਿਹੜੀ ਕੰਮ ਹੈ ਨਾ, ਇਹ ਆਮ ਆਦਮੀ ਪਾਰਟੀ ਨੇ ਸ਼ੁਰੂ ਕੀਤਾ ਹੈ, ਬੇਟੀ ਖੜ੍ਹੀ ਕੀਤੀ ਹੈ, ਉਹ ਐਮਏ ਬੀਐਡ ਨਾਲ ਐਮਫਿਲ ਕੀਤੀ ਹੈ, ਨੌਜਵਾਨ ਹੈ। ਸਾਡੇ ਜ਼ਿਲ੍ਹਾ ਪ੍ਰੀਸ਼ਦ ਦੇ ਮੈਂਬਰ ਜਿਹੜੇ ਅਸੀਂ ਖੜ੍ਹੇ ਕੀਤੇ ਨੇ ਰਿੰਪਾ ਜੀ, ਇਹ ਐਮਐਸਸੀ ਮੈਥ ਦੀ ਕੀਤੀ ਹੈ ਇਹਨਾਂ ਨੇ, ਮੈਥਮੈਟਿਕਸ ਐਮਐਸਸੀ ਨੇ। ਇਹ ਨਹੀਂ ਵੀ ਸ਼ਰਾਬੀ ਫੜ ਕੇ ਖੜ੍ਹੇ ਕਰਤੇ। ਬਹੁਤ ਸਤਿਕਾਰਯੋਗ ਰਹੇ, ਉਹਨਾਂ ਨੂੰ ਅੱਜ ਗਿਆਂ ਨੂੰ ਇਸ ਦੁਨੀਆ ਤੋਂ 17-18 ਸਾਲ ਹੋ ਗਏ। ਉਹਨਾਂ 17-18 ਸਾਲਾਂ ਤੋਂ ਬਾਅਦ ਕਦੀ ਉਹਨਾਂ ਦਾ ਸਾਹਿਬਜ਼ਾਦਾ ਤੁਹਾਡੇ ਪਿੰਡ ਆਇਆ? ਸਾਰਿਆਂ ਨੂੰ ਇਲੈਕਸ਼ਨ ਲੜਨ ਦਿਓ, ਸਾਨੂੰ ਵੀ ਪਤਾ ਲੱਗ ਜਾਏ ਵੀ ਅਸੀਂ 3.5 ਸਾਲਾਂ ਦੇ ਵਿੱਚ ਕੀ ਕਾਰਗੁਜ਼ਾਰੀ ਕੀਤੀ ਹੈ, ਕੀ ਅਸੀਂ ਤੁਹਾਡੇ ਦੁੱਖ ਸੁੱਖ ਦੇ ਵਿੱਚ ਸ਼ਰੀਕ ਹੋਏ ਹਾਂ, ਕੀ ਅਸੀਂ ਤੁਹਾਡੇ ਕੋਲ ਡਿਵੈਲਪਮੈਂਟ ਕਰਾ ਸਕੇ ਹਾਂ, ਕੀ ਅਸੀਂ ਤੁਹਾਡੇ ਵਿਸ਼ਵਾਸ ਨੂੰ ਜਿੱਤ ਸਕੇ ਹਾਂ? ਕਿਤੇ ਇਹ ਤਾਂ ਨਹੀਂ ਅਸੀਂ ਸਾਡੇ ਲੈਂਡ ਮਾਰਕੀਟ ਬੈਂਕ ਦੇ ਚੇਅਰਮੈਨ ਰਜਿੰਦਰ ਸਿੰਘ ਜੀ ਵੀ ਪਹੁੰਚੇ ਨੇ, ਬਹੁਤ ਬਹੁਤ ਧੰਨਵਾਦ। ਸੋ ਮੈਂ ਅਖੀਰ ਤੇ ਬੇਨਤੀ ਕਰਨੀ ਚਾਹੁੰਦਾ, ਤੁਸੀਂ ਅੱਗੇ ਵੀ ਬੜੀ ਵੱਡੀ ਗਿਣਤੀ ਨਾਲ ਸਾਡੇ ਇੱਥੋਂ ਸਰਪੰਚ ਸਾਹਿਬ ਨੂੰ ਜਿਤਾ ਕੇ ਭੇਜਿਆ, ਹੁਣ ਵੀ ਤੇ ਤੁਸੀਂ ਮਿਹਰਬਾਨੀ ਕਰਕੇ, ਕਿਰਪਾ ਕਰਕੇ 14 ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਹੈ ਉਹ ਝਾੜੂ ਦੇ ਨਿਸ਼ਾਨ ਤੇ ਹੀ ਪਾਉਣੀ ਹੈ। ਇਸ ਪਿੰਡ 'ਚ ਕਹਿਣ ਦੀ ਲੋੜ ਨਹੀਂ, ਬਾਕੀ ਪਿੰਡਾਂ 'ਚ ਮੈਂ ਬੜੀ ਖਾਸ ਨਜ਼ਰ ਰੱਖ ਰਿਹਾ ਤੇ ਕੁਝ ਮਹਾਂਪੁਰਸ਼ 3.5 ਸਾਲ ਸਾਡੇ ਕੋਲ ਕੰਮ ਲੈਂਦੇ ਰਹੇ, ਅਸੀਂ ਪੁੱਛਿਆ ਤੱਕ ਨਹੀਂ ਤੁਸੀਂ ਕਾਂਗਰਸ ਚੋਂ ਆ ਜਾਂ ਬੀਜੇਪੀ ਚੋਂ ਆ ਜਾਂ ਅਕਾਲੀ ਦਲ ਚੋਂ। ਪਰ ਜਿਹੜਾ ਲਾਸਟ ਸਾਲ ਹੈ ਨਾ, ਉਹਦੇ 'ਚ ਉਹਨਾਂ ਦਾ ਖਿਆਲ ਰੱਖਣ ਦਾ ਮੈਂ ਯਤਨ ਕਰ ਰਿਹਾ। ਮੈਂ ਇੱਕ ਲਿਸਟ ਤਿਆਰ ਮੈਂ ਵੀ ਕੀਤੀ ਹੈ, ਇਕਬਾਲ ਸਾਹਿਬ ਨੇ ਕੀਤੀ, ਮੈਂ ਵੀ ਕੀਤੀ ਹੈ ਆਪਣੇ ਹਲਕੇ ਦੀ, ਵੀ ਜਿਹੜੇ ਲੋਕ ਸਾਡਾ ਨਜਾਇਜ਼ ਫਾਇਦਾ ਉਠਾਉਂਦੇ ਨੇ, ਸਾਡਾ ਨਾਂ ਵਰਤ ਕੇ, ਸਾਡੇ ਕੋਲੋਂ ਕੰਮ ਲੈ ਕੇ ਅੱਜ ਸਾਡੇ ਕੈਂਡੀਡੇਟ ਅੱਖਾਂ ਵਿਖਾਈ ਜਾਂਦੇ ਨੇ, ਰਾਤ ਨੂੰ ਚੋਰੀ ਚੋਰੀ ਜਾਂਦੇ ਨੇ, ਉਹਨਾਂ ਸਾਰਿਆਂ ਦਾ ਲੇਖਾ ਜੋਖਾ ਇੱਕ ਸਾਲ 'ਚ ਕਰਨਾ ਹੀ ਪੈਣਾ, ਕਿਉਂਕਿ ਕੀਤਾ ਸੀ ਤੇ ਕੰਮ ਕਿਤੇ ਘੱਟ ਹੋਵੇ, ਕਿਤੇ ਵੱਧ ਹੋ ਜੂ। ਗ੍ਰਾਂਟ ਸਰਕਾਰ ਹੈ ਜਿਹੜੀ ਆ, ਕਈ ਵਾਰ ਘੱਟ ਵੀ ਆਉਂਦੀ ਹੈ, ਪਰ ਇੱਕ ਤੁਹਾਡੇ ਨਾਲ ਵਾਅਦਾ ਕਰਦੇ ਹਾਂ। 2022 ਚ ਕਿਹਾ ਸੀ ਤੁਹਾਡੇ ਪਿੰਡ, ਚੀਮਾ ਸਾਹਿਬ ਚੇਤੇ ਆ, ਇੱਕ ਮੈਂ ਗੱਲ ਕਹੀ ਸੀ, ਜੇ ਤੁਸੀਂ ਸਾਨੂੰ ਸੇਵਾਦਾਰ ਬਣਾਇਆ, ਸਾਡੇ ਪਰਿਵਾਰ ਨੂੰ ਮੌਕਾ ਦਿੱਤਾ, ਤੇ ਜਦ ਕਦੀ ਤੁਸੀਂ ਸਾਡੇ ਕੋਲ ਆਓਗੇ ਨਾ, ਤੁਹਾਡੇ ਮਾਣ ਸਤਿਕਾਰ 'ਚ ਕੋਈ ਫਰਕ ਨਹੀਂ ਰੱਖਿਆ ਜਾਏਗਾ। ਤੁਹਾਨੂੰ ਪਾਣੀ ਵੀ ਪਿਆਵਾਂਗੇ, ਚਾਹ ਵੀ ਪਿਆਵਾਂਗੇ, ਕੁਰਸੀ ਦਿਆਂਗੇ, ਤੁਹਾਡੀ ਗੱਲ ਵੀ ਸੁਣਾਂਗੇ। ਜਿਹੜਾ ਹੋਣ ਵਾਲਾ ਕੰਮ ਹੈ ਨਾ, ਉਹ ਉਸੇ ਵੇਲੇ ਕਰਵਾਵਾਂਗੇ। ਸੋ ਅੱਜ ਫਿਰ ਅਸੀਂ ਉਹ ਤੁਹਾਡੇ ਨਾਲ ਵਾਅਦਾ ਯਾਦ ਕਰਾਉਣ ਆਏ ਹਾਂ। 2 ਜਨਵਰੀ ਦੇ ਵਿੱਚ ਗ੍ਰਾਂਟਾਂ ਹੋਰ ਆ ਜਾਣੀਆਂ, ਜਿਹੜੀਆਂ ਕੋਈ ਮੇਨ ਮਕਸਦ ਆ, ਤੁਹਾਡੀਆਂ ਪੂਰੇ ਹੋ ਜਾਣੇ ਆ ਮਕਸਦ, ਉਹ ਹੁੰਦੇ ਰਹਿਣੇ ਆ। ਪਰ ਜਿਹੜਾ 1.5 ਸਾਲ ਰਹਿ ਗਿਆ, ਉਹਦੇ ਵਿੱਚ ਵੀ ਕੋਈ ਮੇਰੀ ਭੈਣ, ਕੋਈ ਮੇਰਾ ਭਰਾ, ਕੋਈ ਨੌਜਵਾਨ ਜੇ ਸਾਡੇ ਕੋਲ ਗਿਆ, ਉਹਦੇ ਮਾਣ ਸਤਿਕਾਰ 'ਚ ਕੋਈ ਫਰਕ ਨਹੀਂ ਰੱਖਾਂਗੇ। ਜਦ ਤੱਕ ਸਾਹ ਚੱਲਦੇ ਆ, ਤੁਹਾਡਾ ਅਹਿਸਾਨ ਨਹੀਂ ਭੁੱਲਿਆ ਜਾਏਗਾ। ਤੁਹਾਡਾ ਦਿੱਤਾ ਹੋਇਆ ਕਰਜ਼ ਅਸੀਂ ਮੋੜ ਨਹੀਂ ਸਕਦੇ। ਕਿਉਂ ਨਹੀਂ ਮੋੜ ਸਕਦੇ? ਵੀ ਤੁਸੀਂ ਗਰੀਬ ਪਰਿਵਾਰ ਨੂੰ, ਆਮ ਪਰਿਵਾਰ ਨੂੰ ਮੌਕਾ ਦਿੱਤਾ ਹੈ।
ਬੋਲੇ ਸੋ ਨਿਹਾਲ।
ਤੇ ਅੱਜ ਫਿਰ ਮੌਕਾ ਆਇਆ। ਮੇਰਾ ਖਿਆਲ ਐਤਕੀਂ ਮੇਰੀ ਡਿਊਟੀ ਬੇਰ ਤੇ ਲੱਗੀ ਹੈ ਇਕੱਲੇ ਦੀ, ਤੇ ਮੇਰੇ ਤੇ ਵੀ ਰਹਿਮ ਕਰ ਦਿਓ ਜੀ, ਕਿਰਪਾ ਕਰ ਦਿਓ ਜੀ। ਪਤਾ ਨਹੀਂ ਸਮਾਂ ਅਗਲੀ ਵਾਰ ਨੂੰ ਮਿਲਣਾ ਹੈ ਕਿ ਨਹੀਂ ਮਿਲਣਾ।
ਘੁੰਮਣ, ਭਾਰੀ ਬਹੁਮਤ ਹੈ ਜਿੱਤਣਾ।
ਮੈਂ ਇਹ ਬੇਨਤੀ ਕਰਨ ਤਾਂ ਆਇਆ ਵੀ ਇਸ ਵਾਰ ਕਿਰਪਾ ਕਰਿਓ, ਮੇਰੀ ਲਾਜ ਰੱਖ ਲਿਓ, ਕਿਉਂਕਿ ਕਿਤੇ ਐਮਐਲਏ ਸਾਹਿਬ ਇਹ ਨਾ ਕਹੇ ਬਾਪੂ ਕਮਜ਼ੋਰ ਹੋ ਗਿਆ। ਤੇ ਕਿਉਂਕਿ ਉਹਨੇ ਪਹਾੜ ਜਿੱਤਣਾ, ਮੈਂ ਇੱਧਰ ਜਿੱਤਣਾ, ਮੇਰੇ ਤਕਰੀਬਨ ਸਾਰੇ ਜਿੱਤਦੇ ਹੋ ਯਾਰ, ਮੇਰਾ ਤਾਂ ਲਾਮਾ ਜਿਹਾ ਲਾ ਦਿਓ ਇੱਕ ਵਾਰੀ। ਮੈਂ ਕਹਿਣ ਵਾਲੇ ਬਣਾ ਐਮਐਲਏ ਨੂੰ ਵੇਖ ਲੈ, ਮੈਂ 72 ਸਾਲ ਦਾ ਹੋ ਕੇ ਵੀ ਸਾਰੀਆਂ ਜਿੱਤਾਂ ਜਿੱਤ ਗਿਆ, ਇੱਧਰਲਾ ਪਾਸਾ ਪੂਰਾ ਹੀ ਜਿੱਤ ਗਿਆ, ਅੱਠ ਦੇ ਅੱਠ ਬਲਾਕ ਜਿੱਤ ਗਿਆ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਦੋ ਕੈਂਡੀਡੇਟ ਜਿਹੜੇ ਖੜੇ ਨੇ, ਤੁਹਾਡੇ ਬਲਾਕ ਚੋਂ ਖੜੇ ਨੇ, ਡਿੰਪਲ ਕੌਰ ਜੀ, ਸਾਡੀ ਬੇਟੀ ਖੜੀ ਆ, ਦੂਸਰੇ ਪਾਸੇ ਨਵਦੀਪ ਪਾਲ ਰਿੰਪਾ ਜੀ, ਜਿਹੜੇ ਬਹੁਤ ਵਧੀਆ ਇਨਸਾਨ, ਜਿਨ੍ਹਾਂ ਦਾ
ਕੌਰ, ਇਹਨਾਂ ਨੂੰ ਅਸੀਂ ਸਾਰੇ ਜਾਣਦੇ ਹਾਂ।